Prabh Aasra ਸੰਸਥਾ, ਜੋ ਕਿ ਦੋ ਹਜ਼ਾਰ ਸਤਾਰਾਂ ਤੋਂ ਪਿੰਡ ਕਰਾੜਵਾਲਾ, ਜ਼ਿਲ੍ਹਾ ਬਠਿੰਡਾ ਵਿਖੇ ਚੱਲ ਰਹੀ ਸੀ, ਇਸ ਦੇ ਇੰਚਾਰਜ ਸਰਦਾਰ ਹਰਦੀਪ ਸਿੰਘ ਜੀ ਵੱਲੋਂ ਦੱਸਿਆ ਗਿਆ ਹੈ ਕਿ ਉਹ ਅਤੇ ਉਹਨਾਂ ਦੇ ਮਾਤਾ ਜੀ, ਜੋ ਕਿ ਇਸ ਸੰਸਥਾ 'ਚ ਰਹਿ ਰਹੇ ਨਾਗਰਿਕਾਂ ਦਾ ਧਿਆਨ ਰੱਖਦੇ ਸਨ, ਦੋਨੋਂ ਹੁਣ ਦਿਲ ਦੀ ਬਿਮਾਰੀ ਤੋਂ ਪੀੜਿਤ ਨੇ। ਇਸ ਲਈ ਉਹ ਹੁਣ ਉੱਥੇ ਰਹਿ ਰਹੇ ਲਾਵਾਰਿਸ ਨਾਗਰਿਕਾਂ ਦੀ ਸੇਵਾ ਸੰਭਾਲ ਅਤੇ ਇਲਾਜ ਕਰਨ ਵਿੱਚ ਅਸਮਰੱਥ ਨੇ। ਦਰਅਸਲ ਹਰਦੀਪ ਸਿੰਘ ਜੀ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ Prabh Aasra ਸੰਸਥਾ ਵਿਖੇ ਬਤੌਰ ਮੁਲਾਜ਼ਮ ਕੰਮ ਕਰਦੇ ਰਹੇ ਨੇ। ਉਹਨਾਂ ਵੱਲੋਂ ਡੀਐਸਓ ਬਠਿੰਡਾ ਨੂੰ ਬੇਨਤੀ ਪੱਤਰ ਦਿੱਤਾ ਗਿਆ ਤਾਂ ਕਿ ਇਹਨਾਂ ਨਾਗਰਿਕਾਂ ਦੀ ਸੇਵਾ ਸੰਭਾਲ ਦਾ ਪ੍ਰਬੰਧ ਕਿਸੇ ਸੰਸਥਾ ਵਿਖੇ ਹੋ ਸਕੇ। ਡੀਐਸਓ ਆਫਿਸ ਬਠਿੰਡਾ ਦੀ ਟੀਮ ਵੱਲੋਂ Prabh Aasra ਸੰਸਥਾ 'ਚ ਰਹਿ ਰਹੇ ਪੰਦਰਾਂ ਨਾਗਰਿਕਾਂ ਸਮੇਤ ਦੋ ਜਰਮਨ ਸ਼ੈਫਰਡ ਬਰੀਡ ਦੇ ਕੁੱਤਿਆਂ ਨੂੰ Prabh Aasra ਸੰਸਥਾ ਵਿਖੇ ਇਲਾਜ ਅਤੇ ਸੰਭਾਲ ਲਈ ਦਾਖਲ ਕਰਵਾਇਆ ਗਿਆ ਹੈ।
ਹਾਂਜੀ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਬਠਿੰਡਾ ਤੋਂ ਅੱਜ Prabh Aasra ਦੇ ਬੰਦਿਆਂ ਨੂੰ ਸ਼ਿਫਟ ਕਰ ਰਹੇ ਹਾਂ ਅਸੀਂ, ਤੇ ਇਹਨਾਂ ਦੇ ਸਹਿਯੋਗ ਨਾਲ, ਹਰਦੀਪ ਸਿੰਘ ਦੇ ਸਹਿਯੋਗ ਨਾਲ ਬੰਦੇ ਕਾਫੀ ਟਾਈਮ ਤੋਂ ਇੱਥੇ ਰਹਿ ਰਹੇ ਸਨ ਤੇ ਅੱਜ ਇਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਇਹਨਾਂ ਨੂੰ ਅਸੀਂ ਟਰਾਂਸਫਰ ਕਰ ਰਹੇ ਹਾਂ।
ਮੇਰਾ ਨਾਮ ਹਰਦੀਪ ਸਿੰਘ ਆ। ਤਕਰੀਬਨ ਸੱਤ ਅੱਠ ਸਾਲਾਂ ਤੋਂ ਰੱਬ ਆਸਰਾ ਨਾਂ ਦੀ ਸੰਸਥਾ ਚਲਾ ਰਹੇ ਸੀ। ਹਾਂ, ਹਾਰਟ ਦੀ ਪ੍ਰੋਬਲਮ ਕਰਕੇ ਫਿਰ ਆਪਾਂ ਇੱਥੇ ਵੀ ਸਭ ਤੋਂ ਵਧੀਆ ਪ੍ਰਬੰਧ, ਪਹਿਲਾਂ ਮੈਂ ਇੱਥੇ ਸੇਵਾ ਕਰਦਾ ਰਿਹਾ। ਮੈਨੂੰ ਇਸ ਸੰਸਥਾ ਤੇ ਭਰੋਸਾ ਵੀ ਇਹਨਾਂ ਦਾ ਪ੍ਰਬੰਧ ਆ ਬਹੁਤ ਵਧੀਆ। ਹੋਰ ਕਈ ਸੰਸਥਾ ਤੋਂ ਮੈਨੂੰ ਆਫਰਾਂ ਵੀ ਆਈਆਂ, ਕਈ ਸੰਸਥਾ ਵਾਲੇ ਮਿਲਣ ਵੀ ਆਏ, ਉਹ ਕਹਿੰਦੇ ਵੀ ਸਾਡੇ ਕੋਲੇ ਛੱਡ ਦਿਓ। ਮੈਂ ਕਿਹਾ ਨਹੀਂ, ਮੈਨੂੰ ਉੱਥੇ ਯਕੀਨ ਆ ਵੀ ਇਹਨਾਂ ਦਾ ਵਧੀਆ ਇਲਾਜ ਹੋਊਗਾ, ਵਧੀਆ ਸੇਵਾ ਸੰਭਾਲ ਹੋਊਗੀ ਤੇ ਪੁਨਰਵਾਸ ਲਈ ਸਭ ਤੋਂ ਵਧੀਆ ਇਹ ਸੰਸਥਾ ਕੰਮ ਕਰਦੀ ਹੈ। ਇਸ ਲਈ ਮੈਂ ਇੱਥੇ ਜ਼ਿਆਦਾ ਰੈਫਰ ਕੀਤਾ ਇਹਨਾਂ ਨੂੰ।
ਹਾਂਜੀ, ਕਾਫੀ ਦੇਰ ਤੋਂ ਇਹਨਾਂ ਦੀ ਕਾਲਸ ਆ ਰਹੀਆਂ ਸੀਗੀਆਂ ਤੇ ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਵੀ ਜੋ ਪ੍ਰਸ਼ਾਸਨ ਹੈਗਾ, ਤੁਸੀਂ ਉਹਨਾਂ ਨੂੰ ਇਨਵੋਲਵ ਕਰੋ, ਤੇ ਡਿਸਟ੍ਰਿਕਟ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਜਿਹੜਾ ਬਠਿੰਡੇ ਦਾ ਹੈਗਾ, ਉਹਨਾਂ ਨੇ ਇਹ ਵਾਜਬ ਸਮਝਿਆ ਤੇ ਉਹਨਾਂ ਨੇ ਕੱਲ ਆਰਡਰ ਬਣਾ ਕੇ ਭੇਜੇ ਆ। ਪੰਦਰਾਂ ਪ੍ਰਾਣੀ ਹੈਗੇ ਆ ਤੇ ਇਹ ਅ, ਇਹਨਾਂ ਚੋਂ ਕਾਫੀ ਦੀ ਪ੍ਰੋਬਲਮ ਮਾਨਸਿਕ ਤੌਰ ਤੇ ਥੋੜਾ ਮਤਲਬ ਬਾय ਬਰਥ ਪ੍ਰੋਬਲਮ ਵੀ ਹੈਗੀ ਲੱਗਦੀ ਤੇ ਕੁਝ ਇਲਨੈਸ ਦੇ ਵੀ ਮਰੀਜ਼ ਲੱਗਦੇ ਆ, ਤੇ ਅ, ਇੱਥੇ ਸਾਡੇ ਕੋਲ ਇਹਨਾਂ ਦਾ ਟ੍ਰੀਟਮੈਂਟ ਜਲਦੀ ਸ਼ੁਰੂ ਹੋਣ ਜਾ ਰਿਹਾ ਤੇ ਟ੍ਰੀਟਮੈਂਟ ਤੋਂ ਬਾਅਦ ਹੋਪਫੁਲੀ ਕਈ ਇੰਪਰੂਵ ਵੀ ਹੋ ਸਕਦੇ ਆ। ਫਿਰ ਜਿਵੇਂ ਸਾਡਾ ਮਿਸ਼ਨ ਮਿਲਾਪ ਦੇ ਅੰਡਰ ਰੀਹੈਬਿਲਿਟੇਸ਼ਨ ਦਾ ਉਪਰਾਲੇ ਹੈਗੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਇਹਨਾਂ ਦੇ ਵਾਰਸ ਵੀ ਲੱਭ ਜਾਂਦੇ ਆ, ਨਹੀਂ ਲੱਭਦੇ ਤਾਂ ਐਜ਼ ਅ Prabh Aasra ਫੈਮਿਲੀ ਇਹ ਫਿਰ ਸੰਸਥਾ ਦੇ ਵਿੱਚ ਹਮੇਸ਼ਾ ਲਈ ਤਾਂ ਰਹਿਣਗੇ। ਬਟ ਸਾਡਾ ਮੇਨ ਕੋਸ਼ਿਸ਼ ਇਹੀ ਹੋਏਗੀ ਕਿ ਜਿਹੜਾ ਜਿਹੜਾ ਜੇ ਕਿਸੇ ਗੇਮਸ 'ਚ ਜਾ ਸਕਦਾ ਹੈ ਜਾਂ ਕੁਝ ਹੋਰ ਕੁਝ ਕੰਮ ਸਿੱਖ ਸਕਦਾ ਹੈ, ਉਸ ਆਈਕਿਊ ਲੈਵਲ ਤੇ ਅਸੀਂ ਇਹਨਾਂ ਨੂੰ ਕਿੱਦਾਂ ਰੀਹੈਬਿਲਿਟੇਸ਼ਨ 'ਚ ਪਾ ਸਕਦੇ ਹਾਂ, ਉਹ ਸਾਡੀ ਪੂਰੀ ਕੋਸ਼ਿਸ਼ ਰਹੇਗੀ।
ਹਾਂਜੀ, ਇਹ ਸਰਦਾਰ ਹਰਜੀਤ ਸਿੰਘ ਜੀ ਜਿਹੜੇ ਕਿ ਪਹਿਲਾਂ ਵੀ ਸ਼ੁਰੂ ਤੋਂ Prabh Aasra 'ਚ ਸੇਵਾ ਕਰਦੇ ਰਹੇ ਹੈ, ਤੇ ਇਹਨਾਂ ਦੇ ਮਨ 'ਚ ਆਇਆ ਕਿ ਐਦਾਂ ਦੀ ਸੰਸਥਾ ਇੱਕ ਬਠਿੰਡੇ ਜ਼ਿਲ੍ਹੇ 'ਚ ਵੀ ਸ਼ੁਰੂ ਕਰੀ ਜਾਵੇ। ਤਕਰੀਬਨ ਸੱਤ ਅੱਠ ਸਾਲ ਪਹਿਲਾਂ ਇਹਨਾਂ ਨੇ ਰਾਮਪੁਰਾ ਫੂਲ ਕੋਲੇ ਪਹਿਲਾਂ ਪਿੰਡ ਢਪਾਲੀ ਸ਼ੁਰੂ ਕੀਤੀ, ਫਿਰ ਇਹਨਾਂ ਨੇ ਮੇਨ ਹਾਈਵੇ 'ਤੇ ਸ਼ੁਰੂ ਕੀਤਾ ਤੇ ਸੱਤ ਅੱਠ ਸਾਲ ਹੋ ਗਏ ਸੇਵਾ ਕਰਦੇ ਨੂੰ ਇਹਨਾਂ ਨੂੰ। ਹੁਣ ਇਹਨਾਂ ਨੂੰ ਪਿਛਲੇ ਸਮੇਂ ਤੋਂ ਕੁਛ ਹਾਰਟ ਦੀ ਪ੍ਰੋਬਲਮ ਆਈ, ਇਹਨਾਂ ਦੀ ਮਦਰ ਨੂੰ ਵੀ ਹਾਰਟ ਦੀ ਪ੍ਰੋਬਲਮ ਆਈ ਤੇ ਇਹਨਾਂ ਨੂੰ ਸਾਂਭ ਸੰਭਾਲ ਕਰਨ 'ਚ ਕੁਛ ਔਖ ਮਹਿਸੂਸ ਹੋਈ ਤੇ ਇਹਨਾਂ ਨੇ ਫਿਰ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਬਠਿੰਡੇ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ Prabh Aasra ਵਿਜ਼ਿਟ ਕਰਕੇ ਤੇ Prabh Aasra 'ਚ ਇਹਨਾਂ ਨੇ ਉਹਨਾਂ ਨੇ ਠੀਕ ਸਮਝਿਆ ਕਿ ਇੱਥੇ ਇਹਨਾਂ ਦੀ ਸੇਵਾ ਸੰਭਾਲ ਹੋ ਸਕ ਠੀਕ ਹੋ ਸਕਦੀ ਹੈ। ਤੇ ਹਰਦੀਪ ਸਿੰਘ ਦਾ ਵੀ ਮਨ ਸੀਗਾ ਕਿ ਇਹਨਾਂ ਨੂੰ Prabh Aasra ਹੀ ਸ਼ਿਫਟ ਕੀਤਾ ਜਾਵੇ, ਕਿ ਇਹਨਾਂ ਨੇ ਸਾਰਾ ਕੁਝ ਇੱਥੇ ਪਹਿਲਾਂ ਦੇਖਿਆ ਹੋਇਆ ਸੀ। ਤੇ ਹੁਣ ਅੱਜ ਇਹ ਪੰਦਰਾਂ ਮੈਂਬਰ ਪਹੁੰਚੇ ਨੇ ਸਾਡੇ ਕੋਲ ਤੇ ਨਾਲ ਦੋ ਡੌਗ, ਦੋ ਕੁੱਤੇ ਵੀ ਹੈ। ਪਹਿਲਾਂ ਵੀ ਇੱਕ ਸਾਡੇ ਕੋਲ ਪੇਸ਼ੈਂਟ ਆਏ ਸੀ, ਉਹਦੇ ਨਾਲ ਵੀ ਇੱਕ ਕੁੱਤੀ ਸੀ। ਤੇ ਹੁਣ ਸਾਰੇ ਦੀ ਪਰਮਾਤਮਾ ਦੀ ਕਿਰਪਾ ਸਦਕਾ ਇਹਨਾਂ ਦੀ ਸੇਵਾ ਸੰਭਾਲ ਇੱਥੇ ਇੱਥੇ ਸ਼ੁਰੂ ਹੋ ਜਾਏਗੀ। ਤੇ ਜਿੱਦਾਂ ਜਿੱਦਾਂ ਵੀ ਇਹਨਾਂ ਦੀ, ਜਿਵੇਂ ਮੈਡਮ ਨੇ ਦੱਸਿਆ ਹੈ, ਕੋਈ ਖੇਡਾਂ 'ਚ ਰੁਚੀ ਹੋਏਗੀ, ਉੱਦਾਂ ਹੀ ਇਹਨਾਂ ਨੂੰ ਉਹਦੇ ਵਿੱਚ ਅੱਗੇ ਪਾਇਆ ਜਾਵੇਗਾ।